Shri Guru Nanak Dev Ji ਦਾ ਵਿਆਹ ਪੁਰਬ 10 ਸਤੰਬਰ ਨੂੰ ਮਨਾਇਆ ਜਾ ਰਿਹਾ ਹੈ। ਕਹਿੰਦੇ ਹਨ ਕਿ ਗੁਰਦੁਆਰਾ ਸ਼੍ਰੀ ਕੰਧ ਸਾਹਿਬ ਵਿਖੇ ਸ਼੍ਰੀ Guru Nanak Dev Ji ਦੇ ਵਿਆਹ ਮੌਕੇ ਕੱਚੀ ਕੰਧ ਹੇਠ ਬੈਠੇ ਸੀ ਅਤੇ ਉੱਥੇ ਦੀ ਇੱਕ ਬਜ਼ੁਰਗ ਮਾਤਾ ਨੇ ਕਿਹਾ, ਪੁੱਤਰ, ਕੱਚੀ ਕੰਧ ਨੇੜੇ ਉੱਠ ਜਾ, ਇਹ ਕੰਧ ਤੇਰੇ ਉੱਤੇ ਡਿੱਗ ਜਾਵੇਗੀ। ਅੱਗਿਓਂ ਸ਼੍ਰੀ Guru Nanak Dev Ji ਨੇ ਕੰਧ ਉੱਤੇ ਹੱਥ ਲਗਾ ਕੇ ਕਿਹਾ, ਮਾਤਾ ਜੀ, ਇਹ ਕੰਧ ਜੁੱਗਾਂ ਜੁੱਗਾਂ ਤੱਕ ਨਹੀਂ ਡਿੱਗੇਗੀ, ਇਹ ਕੰਧ ਮੇਰੇ ਵਿਆਹ ਦੀ ਯਾਦਗੀਰ ਬਣੇਗੀ। ਅੱਜ ਵੀ ਉਹ ਕੰਧ ਗੁਰਦੁਆਰਾ ਸ਼੍ਰੀ ਕੰਧ ਸਾਹਿਬ ਵਿਖੇ ਉੱਥੇ ਹੀ ਉੱਥੇ ਖੜੀ ਹੈ ਅਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗੁਰਦੁਆਰਾ ਸ਼੍ਰੀ ਕੰਧ ਸਾਹਿਬ ਵਿਖੇ 537ਵਾਂ ਵਿਆਹ ਪੁਰਬ ਮਨਾਇਆ ਜਾ ਰਿਹਾ ਹੈ। ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਣ ਦੇ ਨਾਲ ਨਾਲ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਕਿੰਨੀ ਸ਼ਾਨਦਾਰ ਫੁੱਲਾਂ ਦੇ ਨਾਲ ਇਸ ਗੁਰਦੁਆਰਾ ਸਾਹਿਬ ਨੂੰ ਸਜਾਇਆ ਗਿਆ ਹੈ। ਹਰ ਇੱਕ ਕੋਨਾ-ਕੋਨਾ ਫੁੱਲਾਂ ਦੇ ਨਾਲ ਸਜਾਇਆ ਗਿਆ, ਜਿਸ ਨੂੰ ਦੇਖ ਕੇ ਗੁਰਦੁਆਰਾ ਸਾਹਿਬ ਦਾ ਅਲੌਕਿਕ ਨਜ਼ਾਰਾ ਸੰਗਤਾਂ ਦੇਖ ਰਹੀਆਂ ਨੇ ਤਾਂ ਉਹਨਾਂ ਦੇ ਜਿਹੜੇ ਹਿਰਦੇ ਨੇ ਉਹ ਬਹੁਤ ਹੀ ਖੁਸ਼ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਸ਼੍ਰੀ Guru Nanak Dev Ji ਦਾ ਵਿਆਹ ਪੁਰਬ 10 ਸਤੰਬਰ ਨੂੰ ਬੜੇ ਹੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ। ਇਸ ਨੂੰ ਲੈ ਕੇ ਬਟਾਲਾ ਦੇ ਵਿੱਚ ਇੱਕ ਵਿਸ਼ਾਲ ਬਰਾਤੀ ਰੂਪੀ ਨਗਰ ਕੀਰਤਨ ਸਜਾਇਆ ਜਾਵੇਗਾ। ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸੰਗਤਾਂ ਦੇ ਵਿੱਚ ਕਾਫੀ ਜ਼ਿਆਦਾ ਖੁਸ਼ੀ ਦੀ ਲਹਿਰ ਵੀ ਪਾਈ ਜਾ ਰਹੀ ਹੈ।